ਪੱਚੀਆਂ ਗਜ਼ਾਂ ਦਾ ਮੈਂ ਘੱਗਰਾ ਸਵਾਉਣੀ ਆਂ, ਉਹ ਵੀ ਮੇਰੇ ਹੋ ਗਿਆ ਏ ਤੰਗ, ਤੰਗ ਵੇ ਲਲਾਰੀਆ, ਉਹ ਵੀ ਮੇਰੇ ਹੋ ਗਿਆ ਏ ਤੰਗ। ਪਾ ਘੱਗਰਾ ਮੈਂ ਦਰਾਣੀ ਵੱਲ ਜਾਨੀ ਆਂ, ਪਾ ਘੱਗਰਾ ਮੈਂ ਦਰਾਣੀ ਵੱਲ ਜਾਨੀ ਆਂ, ਡਿੱਗ ਪਈ ਚੁਬਾਰੇ ਵਾਲੀ ਕੰਧ, ਕੰਧ ਵੇ ਲਲਾਰੀਆ, ਡਿੱਗ ਪਈ ਚੁਬਾਰੇ ਵਾਲੀ ਕੰਧ। ਪੱਚੀਆਂ ਗਜ਼ਾਂ ਦਾ ਮੈਂ ਘੱਗਰਾ ਸਵਾਉਣੀ ਆਂ, ਉਹ ਵੀ ਮੇਰੇ ਹੋ ਗਿਆ ਏ ਤੰਗ, ਤੰਗ ਵੇ ਲਲਾਰੀਆ, ਉਹ ਵੀ ਮੇਰੇ ਹੋ ਗਿਆ ਏ ਤੰਗ। ਪਾ ਘੱਗਰਾ ਮੈਂ ਜਠਾਣੀ ਵੱਲ ਜਾਨੀ ਆਂ, ਪਾ ਘੱਗਰਾ ਮੈਂ ਜਠਾਣੀ ਵੱਲ ਜਾਨੀ ਆਂ, ਜਠਾਣੀ ਦੇ ਮੱਥੇ ਪਏ ਵਲ, ਵਲ ਵੇ ਲਲਾਰੀਆ, ਜਠਾਣੀ ਦੇ ਮੱਥੇ ਪਏ ਵਲ। ਪੱਚੀਆਂ ਗਜ਼ਾਂ ਦਾ ਮੈਂ ਘੱਗਰਾ ਸਵਾਉਣੀ ਆਂ, ਉਹ ਵੀ ਮੇਰੇ ਹੋ ਗਿਆ ਏ ਤੰਗ, ਤੰਗ ਵੇ ਲਲਾਰੀਆ, ਉਹ ਵੀ ਮੇਰੇ ਹੋ ਗਿਆ ਏ ਤੰਗ। ਪਾ ਘੱਗਰਾ ਮੈਂ ਸੱਸ ਵੱਲ ਜਾਨੀ ਆਂ, ਪਾ ਘੱਗਰਾ ਮੈਂ ਸੱਸ ਵੱਲ ਜਾਨੀ ਆਂ, ਸੱਸ ਦੇ ਕਲੇਜੇ ਪਵੇ ਸੱਲ, ਸੱਲ ਵੇ ਲਲਾਰੀਆ, ਸੱਸ ਦੇ ਕਲੇਜੇ ਪਵੇ ਸੱਲ। ਪਾ ਘੱਗਰਾ ਮੈਂ ਮਾਂ ਵੱਲ ਜਾਨੀ ਆਂ, ਪਾ ਘੱਗਰਾ ਮੈਂ ਮਾਂ ਵੱਲ ਜਾਨੀ ਆਂ, ਮਾਂ ਦੇ ਕਲੇਜੇ ਪਵੇ ਠੰਡ, ਠੰਡ ਵੇ ਲਲਾਰੀਆ, ਮਾਂ ਦੇ ਕਲੇਜੇ ਪਵੇ ਠੰਡ। ਪੱਚੀਆਂ ਗਜ਼ਾਂ ਦਾ ਮੈਂ ਘੱਗਰਾ ਸਵਾਉਣੀ ਆਂ, ਉਹ ਵੀ ਮੇਰੇ ਹੋ ਗਿਆ ਏ ਤੰਗ, ਤੰਗ ਵੇ ਲਲਾਰੀਆ, ਉਹ ਵੀ ਮੇਰੇ ਹੋ ਗਿਆ ਏ ਤੰਗ। ਲਾ ਘੱਗਰਾ ਮੈਂ ਕਿੱਲੀ ਉੱਤੇ ਟੰਗਿਆ, ਲਾ ਘੱਗਰਾ ਮੈਂ ਕਿੱਲੀ ਉੱਤੇ ਟੰਗਿਆ, ਕਿੱਲੀ ਨੂੰ ਵੀ ਚੜ੍ਹ ਗਿਆ ਰੰਗ, ਰੰਗ ਵੇ ਲਲਾਰੀਆ, ਕਿੱਲੀ ਨੂੰ ਵੀ ਚੜ੍ਹ ਗਿਆ ਰੰਗ। ਪੱਚੀਆਂ ਗਜ਼ਾਂ ਦਾ ਮੈਂ ਘੱਗਰਾ ਸਵਾਉਣੀ ਆਂ, ਉਹ ਵੀ ਮੇਰੇ ਹੋ ਗਿਆ ਏ ਤੰਗ।